ਜ਼ਰੂਰੀ ਨਹੀਂ ਹੈ ਕਿ ਸਾਰੀਆਂ ਟਿਕਟਾਂ ਅਮੀਰ ਘਰਾਣਿਆਂ ਨੂੰ ਦਿੰਦੀ ਹੈ। ਮੈਡਮ ਬਲਜੀਤ ਕੌਰ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਾਂਗੀ। ਮੈਡਮ ਬਲਜੀਤ ਕੌਰ ਜੀ ਬਿਲਕੁਲ ਇੱਕ ਆਮ ਘਰਾਣੇ ਵਿੱਚੋਂ ਸੀਗੇ। ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਬੜੀ ਆਪਣੀ ਜਿਹੜੀ ਹੈ ਮਿਹਨਤ ਮਜ਼ਦੂਰੀ ਦੇ ਨਾਲ ਉਹਨਾਂ ਨੂੰ ਡਾਕਟਰ ਬਣਾਇਆ ਔਰ ਉਹ ਬਹੁਤ ਕਾਮਯਾਬ ਡਾਕਟਰ ਨੇ। ਅੱਜ ਵੀ ਨਾਲ ਉਹ ਡਾਕਟਰੀ ਦੀ ਪ੍ਰੈਕਟਿਸ ਕਰਦੇ ਨੇ ਜਦੋਂ ਉਹਨਾਂ ਨੂੰ ਟਾਈਮ ਮਿਲਦਾ। ਔਰ ਬਹੁਤ ਨਾਰਮਲ ਸੀ। ਜਿਸ ਤਰ੍ਹਾਂ ਸਾਡੇ ਨਿੱਕਾ ਵੀਰ ਨੂੰ ਟਿਕਟ ਮਿਲੀ ਹੈ, ਇਹ ਵੀ ਗਰੀਬੀ ਰੇਖਾ ਤੋਂ ਥੱਲੇ ਹੀ ਹੈ। ਤੁਸੀਂ ਸਾਰੇ ਜਾਣਦੇ ਹੋ, ਇਹਦੇ ਬਾਰੇ ਮੈਨੂੰ ਤੁਹਾਨੂੰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈ। ਅਸੀਂ ਆਮ ਆਦਮੀ ਪਾਰਟੀ ਕਿਉਂ ਲੈ ਕੇ ਆਣੀ ਹੈ? ਤੁਹਾਡੇ ਸਾਰਿਆਂ ਦੇ ਮਨ 'ਚ ਇੱਕ ਸਵਾਲ ਹੋਏਗਾ, ਕਿਉਂਕਿ ਅੱਜ ਤੋਂ ਪਹਿਲਾਂ ਤੁਸੀਂ ਸਭ ਨੇ ਦੇਖਿਆ ਹੋਏਗਾ ਕਿ ਵੋਟਾਂ ਆਉਂਦੀਆਂ ਨੇ, ਲੀਡਰ ਆਉਂਦੇ ਨੇ, ਹੱਥ ਜੋੜਦੇ ਨੇ, ਚਲੇ ਜਾਂਦੇ ਨੇ, ਵੋਟਾਂ ਖਤਮ ਹੋ ਜਾਂਦੀਆਂ ਨੇ, ਮਸਲੇ ਉੱਥੇ ਦੇ ਉੱਥੇ। ਮੈਂ ਗਲਤ ਕਹਿ ਰਹੀ ਹਾਂ ਕਿ ਠੀਕ ਕਹਿ ਰਹੀ ਹਾਂ ਭੈਣੋ? ਦੱਸੋ, ਠੀਕ ਹੈ ਨਾ? ਔਰ ਆਮ ਆਦਮੀ ਪਾਰਟੀ ਐਸੀ ਪਾਰਟੀ ਹੈ ਕਿ ਇਹ ਵੋਟਾਂ ਹੀ ਮੰਗਣ ਨਹੀਂ ਆਏਗੀ। ਅਗਰ ਤੁਹਾਨੂੰ ਜਦੋਂ ਵੀ ਇਹਨਾਂ ਦੀ ਲੋੜ ਹੋਏਗੀ, ਇਹ ਤੁਹਾਡੇ ਵਿੱਚ ਆਉਣਗੇ, ਤੁਹਾਡੇ ਨਾਲ ਗੱਲਬਾਤ ਕਰਨਗੇ। ਇਹ ਨਹੀਂ ਹੈਗਾ ਕਿ ਆਪਣਾ ਮੂੰਹ ਮੋੜ ਲੈਣਗੇ। ਤੁਸੀਂ ਪਿਛਲੇ 75 ਸਾਲਾਂ ਤੋਂ ਕਾਂਗਰਸ ਨੂੰ, ਇਨੈਲੋ ਨੂੰ, ਬੀਜੇਪੀ ਨੂੰ, ਇਹੀ ਸਰਕਾਰਾਂ ਇੱਥੇ ਆ ਰਹੀਆਂ ਨੇ। ਇਹਨਾਂ ਸਰਕਾਰਾਂ ਨੇ ਤੁਹਾਡਾ ਕਿੰਨਾ ਕੁ ਕੰਮ ਕੀਤਾ ਅੱਜ ਤੱਕ? ਕਿਸੇ ਨੇ, ਮੈਨੂੰ ਨਹੀਂ ਲੱਗਦਾ ਤੁਹਾਡੀ ਗਰੀਬ ਦੀ ਕਿਸੇ ਨੇ ਬਾਂਹ ਫੜੀ ਹੋਏਗੀ। ਕਿਸੇ ਵੀ ਸਰਕਾਰ ਨੇ ਫੜੀ ਹੈ ਤਾਂ ਹੱਥ ਖੜਾ ਕਰੋ। ਫੜੀ ਹੈ? ਨਹੀਂ ਫੜੀ ਨਾ? ਤੇ ਆਮ ਆਦਮੀ ਪਾਰਟੀ ਦੇਖੋ, ਉਹਨਾਂ ਨੇ ਪਹਿਲੀਆਂ ਵਿੱਚ ਹੀ ਨਿੱਕੇ ਵੀਰ ਨੂੰ ਟਿਕਟ ਦਿੱਤੀ ਹੈ। ਤੇ ਹੁਣ ਸਾਡਾ ਸਭ ਦਾ ਇਹ ਪਹਿਲਾ ਫਰਜ਼ ਬਣਦਾ, ਮੁੱਢਲਾ ਫਰਜ਼ ਬਣਦਾ ਕਿ ਅਸੀਂ ਸਾਰੇ ਝਾੜੂ ਫੜ ਲਈਏ, ਝਾੜੂ ਤੇ ਮੋਹਰ ਲਾ ਕੇ ਨਿੱਕੇ ਵੀਰ ਨੂੰ ਕਾਮਯਾਬ ਕਰੀਏ। ਝਾੜੂ ਕਿਉਂ ਚੁੱਕਣਾ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿਸ ਤਰ੍ਹਾਂ ਇੱਕ ਬੰਦ ਘਰ ਨੂੰ ਸਾਫ਼ ਕਰਨ ਵਾਸਤੇ ਆਪਾਂ ਨੂੰ ਬਹੁਤ ਲੋੜ ਹੈ ਸਫਾਈ ਕਰਨ ਦੀ, ਤੇ ਜੇ ਦੇਸ਼ ਦੇ ਵਿੱਚ ਇੰਨਾ ਗੰਦ ਪਿਆ ਹੋਵੇ, ਕਿਵੇਂ ਕੱਢਾਂਗੇ? ਟਾਈਮ ਲੱਗੇਗਾ। ਤੇ ਸਾਨੂੰ ਦੇਸ਼ ਦੀ ਸਫਾਈ ਲਈ ਵੀ ਝਾੜੂ ਦੀ ਜ਼ਰੂਰਤ ਹੈ। ਸੋ ਇਸ ਤੋਂ ਬਾਅਦ ਮਿਸਿਸ ਸਰਬਜੀਤ ਤੁਹਾਡੇ ਵਿੱਚ ਦੋ ਸ਼ਬਦ ਰੱਖਣਗੇ ਤੇ ਇੱਕ ਨਾਰਾ ਲਾ ਕੇ।